ਹੋਰ ਮੈਨੂੰ ਇੱਕ ਦੁੱਖ ਦੀ ਸਭ ਤੋਂ ਵੱਡੀ ਗੱਲ ਹੈ ਵੀ ਮੈਂ ਜਦੋਂ ਤੱਕ ਮੈਂਬਰ ਪਾਰਲੀਮੈਂਟ ਸੀ, ਮੈਂ ਕਦੇ ਵੀ ਇਹ ਹੋਇਆ ਨਹੀਂ ਸੀ, ਚਾਹੇ ਮੈਂ ਸਵਾ ਸਾਲ, ਸਵਾ ਸਾਲ ਕਿਸਾਨਾਂ ਦੇ ਬਰਾਬਰ ਦਿਨਾਂ ਚ ਓਨਾ ਚਿਰ ਮੈਂ ਧਰਨੇ ਤੇ ਬੈਠਾ ਰਿਹਾ। ਸਵਾ ਸਾਲ ਇੱਕ ਵੀ ਲੀਡਰ, ਜਿਹੜੇ ਅੱਜ ਜਿੰਨੇ ਵੀ ਐਮਪੀ ਨੇ, ਜਿੰਨੇ ਵੀ, ਇੱਕ ਨੇ, ਕਿਸੇ ਨੇ, ਇੱਕ ਨੇ ਵੀ, ਅਪ ਸੈਸ਼ਨ ਸੀ, ਉਹ ਰੋਜ਼ ਬਾਹਰ ਤਮਾਸ਼ਾ ਕਰਦੇ ਸੀ, ਰੋਜ਼ ਬਾਹਰ ਤਮਾਸ਼ਾ ਕਰਦੇ ਸੀ। ਇੱਕ ਕਾਂਗਰਸ ਪਾਰਟੀ ਦੇ, ਇੱਕ ਆਮ ਆਦਮੀ ਪਾਰਟੀ ਦੇ ਐਮਪੀ ਨੇ ਕਿਸਾਨਾਂ ਦੇ ਹੱਕ 'ਚ ਇੱਕ ਮਿੰਟ ਲਈ ਵੀ ਕੋਈ ਗੱਲ ਕੀਤੀ ਪਾਰਲੀਮੈਂਟ 'ਚ? ਕੀਤੀ ਪਾਰਲੀਮੈਂਟ 'ਚ? ਦੱਸੋ ਇਹਨਾਂ ਨੂੰ, ਪਹਿਲਾਂ ਪੁੱਛੋ ਵੀ ਕਿਉਂ ਭੇਜਿਆ ਤੁਹਾਨੂੰ, ਕਿਸ ਲਈ ਭੇਜਿਆ ਪਾਰਲੀਮੈਂਟ 'ਚ? ਇੱਕ ਵੀ ਵਿੰਟਰ ਸੈਸ਼ਨ 'ਚ ਇਹਨਾਂ 'ਚੋਂ ਐਮਪੀ ਆ ਜਿਹੜਾ ਉਹ ਨਹੀਂ ਬੋਲਿਆ। ਇਦੂੰ ਤਾਂ ਚੰਗੀ ਹੈ ਹਰਸਿਮਰਤ ਕੌਰ, ਉਹਨੂੰ ਟਾਈਮ ਮਿਲਿਆ, ਉਹਨਾਂ ਨੇ ਗੱਲ ਕੱਲੀ ਨੇ ਉਹ ਕੀਤੀ, ਕੀਤੀ ਆ ਜਿਹਨੇ ਉਹਨੂੰ ਕਵਾਂਗੇ ਕੀਤੀ ਹੈ। ਦੂਜੇ ਪਾਸੇ।